ਪਰ ਇਹ ਡੀਲੈਕਸ ਬੱਸ ਇੱਕ ਬੱਸ ਨਹੀਂ ਬਲਕਿ ਇੱਕ ਰੈਸਟੋਰੈਂਟ ਹੈ, ਜਿਹੜਾ ਕਿ ਇੱਕ ਰੈਸਟੋਰੈਂਟ ਇੱਥੇ ਹਰ ਤਰ੍ਹਾਂ ਦਾ ਖਾਣਾ ਜਿਹੜਾ ਮਿਲਦਾ ਆ, ਫੂਡ ਜਿਹੜਾ ਆ ਮਿਲਦਾ ਆ। ਤੇ ਵਾਕਈ ਜਿਹੜਾ ਚੀਜ਼ ਬਣਾਈ ਗਈ ਆ, ਇੰਨੀ ਸ਼ਾਈਨ ਚੀਜ਼ ਹੈ ਕਿ ਵਿਕਚੁਅਲ ਜਿਹੜਾ ਇਹਦਾ ਨਾਂ ਟਾਈਟਲ ਰੱਖਿਆ ਗਿਆ ਆ। ਸੋ ਸਾਡੇ ਨਾਲ ਇਸ ਬੱਸ ਨੂੰ ਜਿਹਨਾਂ ਨੇ ਤਿਆਰ ਕੀਤਾ, ਉਹ ਨੇ ਅਮਰੀਕ ਰਾਜ ਜੀ। ਅਮਰੀਕ ਜੀ, ਸਭ ਤੋਂ ਪਹਿਲਾਂ ਤੁਹਾਡਾ Punjab Nation Tv ਤੇ ਤੁਹਾਡਾ welcome, ਤੁਹਾਡੀ ਨੂੰ ਜੀ ਆਇਆਂ।
Thank you, ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਕਨਸੈਪਟ ਦੇਖ ਰਹੇ ਹਾਂ, ਬੱਸ ਆਮ ਅਸੀਂ ਦੇਖੀਆਂ ਡੀਲੈਕਸ ਬੱਸਾਂ ਜਾਂ ਵੱਡੇ ਰੈਸਟੋਰੈਂਟ ਵੀ ਦੇਖੇ ਨੇ, ਤੁਹਾਡਾ ਸ਼ੌਕ ਬੜਾ ਵਧੀਆ ਲੱਗਾ। ਪੰਜਾਬ ਦੇ ਵਿੱਚ ਮੇਰਾ ਫਿਰ ਪਹਿਲੀ ਇਦਾਂ ਦੀ ਬੱਸ ਹੈ।
ਬਿਲਕੁਲ ਬਿਲਕੁਲ, 2016-17 ਚ ਇਹ ਕਨਸੈਪਟ ਬਾਹਰ ਦੇਖੇ ਸੀਗੇ ਤੇ ਬੜਾ ਲੱਗਦਾ ਸੀ ਕਿ ਯਾਰ, ਆਪਣੇ ਇੰਡੀਆ 'ਚ ਇਦਾਂ ਦੀ ਚੀਜ਼ ਕਿਉਂ ਨਹੀਂ ਆ ਸਕਦੀ? ਲੋਕਾਂ ਨਾਲ ਗੱਲ ਕਰਦੇ ਸੀ, ਲੋਕ ਕਹਿੰਦੇ ਹੁੰਦੇ ਸੀ ਕਿ ਨਹੀਂ, ਆਪਣੇ ਨਹੀਂ ਇੱਥੇ ਬਣ ਸਕਦਾ, ਇਹ ਬਾਹਰਲੇ ਹੀ ਬਣਾ ਸਕਦੇ ਆ। ਤੇ ਫਿਰ ਇੱਕ ਕਹਿ ਲਓ ਜ਼ਿੱਦ ਸੀਗੀ ਕਿ ਜੇ ਬਾਹਰ ਬਣਾ ਸਕਦੇ, ਫਿਰ ਆਪਣੇ ਕਿਉਂ ਨਹੀਂ ਇੱਥੇ ਹੋ ਸਕਦਾ? ਫਿਰ ਅਸੀਂ 2020 'ਚ ਸ਼ੁਰੂ ਕੀਤਾ ਬਣਾਉਣਾ। 3 ਸਾਲ ਲੱਗੇ ਸਾਨੂੰ ਬਣਾਉਣ ਨੂੰ, ਕਿਉਂਕਿ ਮੇਨ ਦਿੱਕਤ ਸਾਨੂੰ ਪਰੇਸ਼ਾਨੀ ਆਈ ਆ ਇਹਦੀਆਂ ਪਰਮਿਸ਼ਨਾਂ ਲੈਣ 'ਚ। ਇਹਦੀਆਂ 17 ਪਰਮਿਸ਼ਨਾਂ ਸੀਗੀਆਂ ਵੱਖਰੇ ਵੱਖਰੇ ਮਹਿਕਮਿਆਂ ਤੋਂ, ਤੇ 2 ਸਾਲ ਸਾਨੂੰ ਸਿਰਫ ਪਰਮਿਸ਼ਨਸ ਲੈਣ ਨੂੰ ਲੱਗੇ ਇਹਦੇ।
ਅੱਛਾ ਜੀ। ਤੇ ਜਿਹੜੀਆਂ ਪਰਮਿਸ਼ਨ ਲਈ ਹੈ, ਇਸ ਵੇਲੇ ਤੁਸੀਂ ਇਹਨੂੰ ਇੰਸਟਾਲ ਕਰ ਵੀ ਰਹੇ ਹੋ। ਮੈਂ ਦੇਖ ਰਿਹਾ ਕਿਵੇਂ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਲੇ ਕਿ ਕਿਵੇਂ ਜਿਹੜੇ ਲੋਕ ਨੇ ਇਹਦੇ ਵਿੱਚ ਹਾਊਸਫੁੱਲ ਕਹਿ ਸਕਦੇ ਹਾਂ, ਬਿਲਕੁਲ ਫੁੱਲ ਪਿਆ, ਅਜੇ ਵੀ ਜਿਹੜੇ ਵੇਟਿੰਗ ਦੇ ਵਿੱਚ ਲੋਕ ਨੇ। ਕੀ ਇੱਕ ਸੁਪਨਾ ਕੀ ਸੀਗਾ ਵੀ ਮੈਂ ਜਲੰਧਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚੋਂ ਇੱਕ ਜਿਹੜਾ ਮੈਂ ਕਹਿੰਦਾ ਸ਼ਾਇਦ ਹੀ ਪੰਜਾਬ ਦੇ ਵਿੱਚ ਕਿਤੇ ਹੋਵੇ, ਕੀ ਸੁਪਨਾ ਕੀ ਸੀ ਕਿ ਮੈਂ ਕਿਹਾ ਇਹਨੂੰ ਜਲੰਧਰ 'ਚ ਹੀ ਲਿਆਵਾਂ? ਤੇ ਕਿੰਨੀ ਕੁ ਕਾਸਟ ਇਹਦਾ, ਕਿਉਂਕਿ ਖਰਚਾ ਬਹੁਤ ਜ਼ਰੂਰੀ ਹੈ, ਖਰਚਾ ਤਾਂ ਹੁੰਦਾ ਹੀ ਆ, ਕਿੰਨਾ ਖਰਚਾ ਹੋਇਆ, ਕਿੰਨਾ ਜਿਹੜਾ ਇਹਦੇ ਵਿੱਚ ਤੁਹਾਡਾ ਲੱਗਾ ਪੈਸਾ, ਤੇ ਕੀ ਸ਼ੌਕ ਕਿੱਦਾਂ ਇਹ ਮਤਲਬ ਤੁਹਾਨੂੰ ਲੱਗਾ ਵੀ ਮੈਂ ਇਹ ਜਿਹੜਾ ਇਹ ਜਲੰਧਰ ਦੇ ਵਿੱਚ ਹੀ ਲਿਆਵਾਂ, ਕਿਤੇ ਹੋਰ ਚੰਡੀਗੜ੍ਹ ਵਰਗ ਵਿੱਚ ਲੱਗ ਸਕਦਾ ਸੀਗਾ?
ਹਾਂਜੀ ਹਾਂਜੀ, ਮੇਨ ਇਦਾਂ ਨਹੀਂ ਸੀਗਾ ਕਿ ਜਲੰਧਰ 'ਚ ਹੀ ਲਿਆਉਣਾ ਜਾਂ ਕਿਤੇ, ਇਹ ਸੀਗਾ ਕਿ ਇੰਡੀਆ 'ਚ, ਪੰਜਾਬ 'ਚ ਇਦਾਂ ਦੀ ਚੀਜ਼ ਆਵੇ ਜੋ ਹੈ ਨਹੀਂ। ਸੋ ਖਰਚਾ ਇਹਦੇ ਤੇ ਕਾਫੀ ਲੱਗ ਗਿਆ, ਖਰਚਾ ਸਾਡਾ ਕਾਫੀ ਹੋ ਗਿਆ, ਜੋ ਅਸੀਂ ਸੋਚਿਆ ਸੀ ਉਹਦੇ ਨਾਲੋਂ ਕਾਫੀ ਵੱਧ ਹੋ ਗਿਆ। ਉਹ ਕਹਿ ਸਕਦੇ ਹਾਂ ਕਿ ਜਿਹਨੇ ਬਣਾਈ ਉਹਦੇ ਲਈ ਵੀ ਪਹਿਲੀ ਵਾਰੀ ਸੀ, ਸਾਡੇ ਲਈ ਵੀ ਪਹਿਲੀ ਵਾਰੀ ਸੀ। ਤੇ ਜਦੋਂ ਦੋਨੋਂ ਧਿਰਾਂ ਤੋਂ ਥੋੜੀ ਥੋੜੀ ਗਲਤੀਆਂ ਹੋਈਆਂ ਵਿੱਚ, ਤੇ ਕਾਸਟ ਤਾਂ ਵਧਣੀ ਸੀਗੀ, ਤੇ ਕਾਸਟ ਕਾਫੀ ਲੱਗ ਗਈ ਇਹਨੂੰ ਬਣਾਉਣ 'ਚ। ਪਰ ਐਟ the and ਹਾਂਜੀ, ਹੁਣ ਸਕੂਨ ਆ ਕਿ ਹਾਂ, ਸੁਪਨਾ ਪੂਰਾ ਹੋ ਗਿਆ।
ਤੇ ਸਭ ਤੋਂ ਫਿਰ ਉਸ ਤੋਂ ਬਾਅਦ ਹੁੰਦਾ ਕਿ ਲੋਕ ਜਦੋਂ ਬੱਸ ਵੀ ਦੇਖ ਲੈਂਦੇ ਆ, ਪਰ ਅੰਦਰਲੀ ਸਫਾਈ ਵੀ ਦੇਖਦੇ ਆ, ਅੰਦਰਲੀ ਕਿਚਨ ਵੀ ਦੇਖਦੇ ਆ, ਸ਼ੈਫ ਕਿੱਥੋਂ ਦੇ ਲਿਆਂਦੇ ਗਏ ਆ, ਕੀ ਕੀ ਉਹਨਾਂ ਦੀ ਤਿਆਰੀ ਹੁੰਦੀ ਆ, ਕਿੱਦਾਂ ਦਾ ਉਹ ਖਾਣਾ ਤਿਆਰ ਕਰਦੇ ਆ, ਜਿਹੜਾ ਫਾਸਟ ਫੂਡ ਕੋਈ ਵੀ ਤਿਆਰ ਹੈ, ਕਿਹੜੀ ਕਿਹੜੀ ਆਈਟਮ ਜਿਹੜੀ ਇਹਦੇ ਵਿੱਚ ਤਿਆਰ ਕੀਤੀ ਜਾਂਦੀ ਹੈ?
ਜਿਹੜੇ ਸਾਡੇ ਸ਼ੈਫਸ ਆ, ਉਹ ਦੋ ਟੀਮਸ ਆ, ਇੱਕ ਦਿੱਲੀ ਤੋਂ ਆਈ ਆ ਟੀਮ ਤੇ ਇੱਕ ਬੈਂਗਲੌਰ ਤੋਂ ਆਈ ਆ। ਥਿਨ ਕ੍ਰਸਟ ਪੀਜ਼ਾਸ ਤੋਂ ਲੈ ਕੇ ਪੁੱਲ ਜੈਕਫਰੂਟ ਬਰਗਰਸ ਤੋਂ ਲੈ ਕੇ ਸੁਸ਼ੀ ਹੋ ਗਿਆ, ਡਿਮਸਮ ਹੋ ਗਿਆ, ਕੈਸਡੀਆ ਰੈਪਸ ਹੋ ਗਏ, ਹਰ ਚੀਜ਼ ਉਹਨਾਂ ਦੀ ਜਿਹੜੀ ਆ ਬਹੁਤ ਸਪੈਸ਼ਲ ਹੈਗੀ ਆ। ਅਸੀਂ ਪਹਿਲਾਂ ਗਏ ਆ ਉੱਥੇ, ਸਭ ਟਰਾਈ ਕੀਤਾ, ਉਸ ਤੋਂ ਬਾਅਦ ਹੀ ਉਹਨਾਂ ਨੂੰ ਇੱਥੇ ਲੈ ਕੇ ਆਏ ਆ। ਤੇ ਜਿੱਦਾਂ ਤੁਸੀਂ ਸਫਾਈ ਦਾ ਕਿਹਾ, ਸਾਡੇ ਹਾਊਸਕੀਪਿੰਗ 'ਚ ਸਫਾਈ ਲਈ ਟੋਟਲ ਪੰਜ ਬੰਦੇ ਆ। ਤੇ ਓਪਨਿੰਗ ਤੋਂ ਲੈ ਕੇ ਕਲੋਜ਼ਿੰਗ ਤੱਕ ਸਾਡੀ ਕਿਚਨ ਦੀ ਦਿਨ 'ਚ ਚਾਰ ਵਾਰ ਤਾਂ ਪੂਰੀ ਡੀਪ ਕਲੀਨਿੰਗ ਹੁੰਦੀ ਆ। ਤੇ ਸਫਾਈ ਦਾ ਖਾਸ ਖਿਆਲ ਰੱਖਿਆ ਜਾਂਦਾ ਕਿਉਂਕਿ ਸਾਡਾ ਇੱਕ ਲਾਈਵ ਕਿਚਨ ਦਾ ਕਨਸੈਪਟ ਵੀ ਹੈ।
ਜੀ ਜੀ।
ਤੇ ਜੇ ਗੱਲ ਕਰੀਏ ਟਾਈਮਿੰਗ ਕੀ ਰਹਿੰਦੀ ਆ, ਕੀ ਲੋਕੇਸ਼ਨ ਕੀ ਆ, ਆਪਾਂ ਇਹ ਵੀ ਗੱਲ ਥੋੜੀ ਸਾਡੇ ਆਡੀਅੰਸ ਨੂੰ ਜਾਂਦੇ।
ਹਾਂਜੀ, ਲੋਕੇਸ਼ਨ ਸਾਡੀ ਗੀਤਾ ਮੰਦਿਰ ਦੇ ਨੇੜੇ ਹੈਗੀ ਆ ਤੇ ਟਾਈਮਿੰਗ ਅਸੀਂ ਦੁਪਹਿਰ ਨੂੰ 12 ਵਜੇ ਓਪਨ ਕਰਦੇ ਆ ਤੇ ਰਾਤ ਨੂੰ 11:30, 12 ਦੇ ਅਰਾਊਂਡ ਸਾਡੀ ਕਲੋਜ਼ਿੰਗ ਹੋ ਜਾਂਦੀ ਹੈ।
ਤੇ ਟੋਟਲ ਵੈਸੇ ਕਿੰਨਾ ਖਰਚਾ ਆ ਚੁੱਕਾ ਇਹਦੇ ਉੱਤੇ?
ਟੋਟਲ ਤੁਸੀਂ ਕਹਿ ਲਓ 1 CR ਦੇ ਲਾਗੇ ਛਾਗੇ ਖਰਚਾ ਆ ਗਿਆ ਇਹਦਾ, ਹਾਂਜੀ।
ਬਹੁਤ ਵੱਡੀ ਗੱਲ ਹੈ, 1 CR ਆਉਣਾ ਬਹੁਤ ਵੱਡਾ ਇੱਕ ਡ੍ਰੀਮ ਹੈ। ਬਹੁਤ ਸਾਰੇ ਲੋਕ ਤਾਂ ਇੰਨਾ ਪੈਸਾ ਲਾ ਕੇ ਅਮਰੀਕਾ ਸੈਟਲ ਹੋਣਾ ਚਾਹੁੰਦੇ ਹੋ, ਤੁਸੀਂ ਪੰਜਾਬ ਸੈਟਲ ਆਏ ਹੋ। ਇੱਕ ਮੈਸੇਜ ਵੀ ਯੂਥ ਨੂੰ, ਇੱਕ ਇਹ ਮੈਸੇਜ ਵੀ ਦਿੱਤਾ ਲੱਗਦਾ ਹੈ।
ਇਹਦੇ ਪਿੱਛੇ ਇੱਕ ਬਹੁਤ ਵੱਡਾ ਰੀਜ਼ਨ ਕਿਤੇ ਨਾ ਕਿਤੇ ਸਾਡੇ CM ਮਾਨ ਸਾਹਿਬ ਵੀ ਹੈਗੇ ਆ। ਉਹਨਾਂ ਦੀਆਂ ਕੁਝ ਇੰਟਰਵਿਊ ਸੁਣ ਰਿਹਾ ਸੀਗਾ ਉਸ ਵੇਲੇ ਮੈਂ US ਹੀ ਸੀ। ਬੜੀ ਇੱਕ ਪੋਜ਼ਿਟਿਵ ਵਾਈਬ ਆਈ ਉਹਨਾਂ ਤੋਂ, ਲੱਗਾ ਕਿ ਹਾਂ, ਵਾਕਈ ਪੰਜਾਬ ਲਈ ਕੁਝ ਕਰੂਗੇ। ਪਰ ਜਿੱਦਾਂ ਕਹਿੰਦੇ ਆ ਨਾ ਕਿ ਕਈ ਲੋਕ ਹੁੰਦੇ ਆ ਸੁਣ ਕੇ ਬੈਠ ਕੇ ਬਸ ਦੇਖਦੇ ਆ ਕਿ ਹਾਂ ਵੀ ਹੋ ਜਾਊਗਾ ਪੰਜਾਬ ਦਾ ਕੋਈ। ਇੱਕ ਹੁੰਦੇ ਆ ਕਿ ਵਾਕਈ ਆ ਕੇ ਕਹਿੰਦੇ ਕਿ ਅਸੀਂ ਕੁਝ ਕਰਦੇ ਆ, ਕੋਈ ਚੇਂਜ ਲਿਆਉਂਦੇ ਆ। ਤੇ ਉਹ ਲੱਗਾ ਕਿ ਯਾਰ, ਜੇ ਅਗਲੇ ਇੰਨਾ ਐਫਰਟ ਪਾ ਰਹੇ ਆ ਤੇ ਅਸੀਂ ਵੀ ਥੋੜਾ ਬਹੁਤ ਹਿੱਸਾ ਕਿਉਂ ਨਾ ਪਾਈਏ ਉਹਦੇ 'ਚ? ਤੇ ਫਿਰ ਸਭ ਕੁਝ ਛੱਡ ਕੇ US ਤੋਂ ਇੱਥੇ ਵਾਪਸ ਆ ਗਏ।
ਮਤਲਬ CM ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਅਸੀਂ ਜਾਂਦੇ ਬਾਹਰ ਆ, ਪਰ ਇੱਕ ਦਿਨ ਇਹੋ ਜਿਹਾ ਆਊਗਾ ਜਦੋਂ ਬਾਹਰੋਂ ਆ ਕੇ ਲੋਕ ਇੱਥੇ ਕਰਨਗੇ। ਮਤਲਬ ਤੁਸੀਂ ਉਹ ਸੁਪਨਾ ਸਾਕਾਰ ਕੀਤਾ।
ਬਿਲਕੁਲ, ਬਿਲਕੁਲ, ਬਿਲਕੁਲ ਸਹੀ ਗੱਲ ਆ। ਇਹੀ ਉਹਨਾਂ ਦੀ ਜਿਹੜੀ ਸੀਗੀ ਮੇਨ, ਜਦੋਂ ਸੁਣੀ ਤੇ ਲੱਗਾ ਕਿ ਨਹੀਂ, ਹੁਣ ਇੱਥੇ ਵੀ ਉਹ ਚੀਜ਼ ਹੈ। ਔਰ ਵਾਕਈ ਗੱਲ ਸਹੀ ਆ। ਆਪਣੇ ਇੱਥੇ ਕਿਸੇ ਵੀ ਤੁਸੀਂ ਯੂਥ ਨੂੰ, ਬੱਚਿਆਂ ਨੂੰ ਮਿਲਦੇ ਆ, ਉਹਨਾਂ ਦਾ ਇੱਕ ਸੁਪਨਾ ਹੁੰਦਾ 12ਵੀਂ ਤੋਂ ਬਾਅਦ ਆਈਲੈਟਸ ਕਰਾਂਗੇ ਤੇ ਬਾਹਰ ਚੱਲ ਜਾਵਾਂਗੇ। ਉਸ ਤੋਂ ਇਲਾਵਾ ਉਹ ਕੁਝ ਨਹੀਂ ਸੋਚਦੇ, ਕਿਉਂਕਿ ਉਹਨਾਂ ਦੇ ਦਿਮਾਗ 'ਚ ਇਹ ਪਾ ਦਿੱਤਾ ਗਿਆ ਕਿ ਇੱਥੇ ਓਪਰਚੁਨਿਟੀ ਹੈ ਹੀ ਨਹੀਂ ਤੇ ਬਾਹਰ ਤਾਂ ਕਿਤੇ ਜਾਂਦੇ ਹੀ ਲੈਂਡ ਹੁੰਦੇ ਹੀ ਤੁਹਾਡੀ ਲਾਈਫ ਸਕਸੈਸਫੁਲ ਹੋ ਜੂਗੀ। ਪਰ ਇਦਾਂ ਕਿਤੇ ਵੀ ਨਹੀਂ ਆ। ਉਹਨਾਂ ਨੂੰ 6-7 ਮਹੀਨੇ ਬਾਅਦ ਤੁਸੀਂ ਫੋਨ ਕਰੋ ਤਾਂ ਉਹੀ ਰੋ ਰਹੇ ਹੁੰਦੇ ਬੈਠੇ ਕਿ ਯਾਰ, ਬੁਰਾ ਹਾਲ ਹੋਇਆ, ਪਤਾ ਹੀ ਨਹੀਂ ਲੱਗਾ 6-7 ਮਹੀਨੇ ਕਿੱਥੇ ਲੰਘ ਗਏ, ਸੌਰੀ। ਤੇ ਉਹੀ ਚੀਜ਼ ਹੁਣ ਸਾਨੂੰ ਇੱਥੇ ਆਏ ਆ, ਜਦੋਂ ਪਤਾ ਲੱਗਾ ਕੀ ਕੀ ਓਪਰਚੁਨਿਟੀਜ਼ ਆ, ਕੀ ਕੀ ਕਰ ਸਕਦੇ ਆ, ਫਿਰ ਲੱਗਾ ਕਿ ਯਾਰ, ਇਹ ਚੀਜ਼ ਆਪਾਂ ਵੀ ਨਹੀਂ ਸੋਚੀ ਸੀਗੀ। ਅਸੀਂ ਵੀ ਉਸ ਵੇਲੇ ਪੜ੍ਹਾਈ ਕਰਨ ਚੱਲ ਗਏ, ਫਿਰ ਉੱਥੇ ਜੌਬ 'ਚ ਲੱਗ ਗਏ ਤੇ ਵਾਕਈ ਓਪਰਚੁਨਿਟੀਜ਼ ਬਹੁਤ ਹੈਗੀਆਂ ਆਪਣੇ ਇੱਥੇ।
ਨਹੀਂ, ਜਿਵੇਂ ਇੱਕ ਦੇਖੀਏ, ਪੰਜਾਬ ਦੀ ਗੱਲ ਕਰੀਏ, ਪੰਜਾਬ ਜਿਹੜਾ ਖਾਲੀ ਹੋ ਰਿਹਾ ਹੈ, ਜਾਂ ਤੇ ਨਸ਼ਿਆਂ, ਛੇਵਾਂ ਦਰਿਆ ਨਸ਼ਿਆਂ ਨੇ ਲੈ ਲਿਆ ਸਾਡਾ ਪੰਜਾਬ, ਜਾਂ ਫਿਰ ਇੱਕ ਗੋਰਿਆਂ ਨੇ ਸਾਡੇ ਆਈਲੈਟ ਦਾ ਟੀਕਾ ਲਾ ਦਿੱਤਾ। ਅਸੀਂ ਪਲੱਸ 2 ਕਰਦੇ ਹਾਂ, ਕਾਲਜ ਤੇ ਖਾਲੀ ਹੋ ਰਹੇ ਨੇ। ਪਰ ਤੁਸੀਂ ਇੱਕ ਇਹ ਮੈਸੇਜ ਦਿੱਤਾ ਵੀ ਪੜ੍ਹ ਕੇ ਵੀ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ, ਤੁਸੀਂ ਬਾਹਰ ਛੱਡ ਕੇ, ਵਿਦੇਸ਼ ਛੱਡ ਕੇ ਪੰਜਾਬ 'ਚ ਆਪਣਾ ਜਿਹੜਾ ਕੰਮ ਸ਼ੁਰੂ ਕਰ ਸਕਦੇ ਹੋ। ਇਹ ਮੈਸੇਜ ਜਿਹੜਾ ਵੱਡਾ ਆ। ਤੇ ਕੀ ਹੋਰ ਸੁਨੇਹਾ ਕੀ ਜਿਹੜਾ ਸਾਡੇ ਯੂਥ ਨੂੰ ਦੇਣਾ ਚਾਹੁੰਦੇ ਹੋ?
ਮੇਨ ਅਸੀਂ ਬੈਠਦੇ ਆ ਨਾ ਲੋਕਾਂ 'ਚ, ਕਈ ਸਿਆਣੇ ਵੀ ਉਹ ਗੱਲਾਂ ਕਰਦੇ ਹੁੰਦੇ ਆ ਕਿ ਇੱਥੇ ਕੁਝ ਨਹੀਂ ਰੱਖਿਆ, ਬਾਹਰ ਚੱਲੀਏ, ਸਰਕਾਰ ਕੁਝ ਨਹੀਂ ਕਰ ਰਹੀ, ਬਾਹਰ ਚੱਲੀਏ। ਪਰ ਅਸੀਂ ਇਹ ਨਹੀਂ ਦੇਖਦੇ ਅਸੀਂ ਉਹਦੇ ਲਈ ਕੀ ਕਰ ਰਹੇ ਹਾਂ। ਜੇ ਅਸੀਂ ਬਾਹਰ ਲੋਕਾਂ ਨੂੰ ਦੇਖੀਏ, ਉਹ ਮਿਹਨਤੀ ਆ। ਸਵੇਰ ਤੋਂ ਸ਼ਾਮ ਤੱਕ ਅਗਲੀ ਜੋ ਵੀ ਉਹਨਾਂ ਦੀ ਸ਼ਿਫਟ ਆ, ਉਹ ਪੂਰੀ ਐਫੀਸ਼ੀਐਂਸੀ ਨਾਲ ਆਪਣਾ ਕੰਮ ਕਰਦੇ ਆ। ਅਸੀਂ ਇੱਥੇ ਸਿਰਫ ਗੱਲਾਂ ਨਾ ਕਰੀਏ, ਅਸੀਂ ਨਾ ਕੰਮ ਵੀ ਕਰੀਏ ਥੋੜਾ ਜਿਹਾ। ਲੋਕਾਂ ਲਈ ਇਹ ਸਪੈਸ਼ਲ ਸੁਨੇਹਾ, ਜਿਹੜੇ ਕਹਿ ਦਿੰਦੇ ਕਿ ਨਹੀਂ, ਪੰਜਾਬ 'ਚ ਕੁਝ ਨਹੀਂ, ਬੁਰਾ ਹਾਲ ਆ, ਉਹਨਾਂ ਲਈ ਆ ਕਿ ਥੋੜੀ ਨਾ ਆਪਾਂ ਇੱਥੇ ਵੀ ਮਿਹਨਤ ਕਰੀਏ, ਦੇਖੀਏ ਕੀ ਕੀ ਵਾਕਈ ਸਭ ਕੁਝ ਹੈ ਇੱਥੇ ਵੀ। ਦੇਖ ਕੇ, ਓਪਰਚੁਨਿਟੀ ਨੂੰ ਪਛਾਣ ਕੇ ਇਨਕੈਸ਼ ਕਰਨ ਵਾਲੇ ਬਣੀਏ ਤੇ ਸਭ ਕੁਝ ਹੋ ਜਾਂਦਾ।
ਤੇ ਟੋਟਲ ਕਿੰਨਾ ਸਟਾਫ ਜਿਹੜਾ ਇੱਥੇ ਟੋਟਲ ਤੁਸੀਂ ਆਪਣੇ ਇੱਥੇ ਉਹਨਾਂ ਨੂੰ ਤੁਸੀਂ ਨੌਕਰੀਆਂ ਵੀ ਦਿੱਤੀਆਂ, ਇੱਕ ਕਿਸਮ ਦੀ ਜੌਬ ਦਿੱਤੀ ਹੋਈ ਆ?
ਟੋਟਲ ਸਾਡੇ ਕੋਲ 14 EMPLOYEES ਹੈ ਜੀ, ਜਿਹੜੇ ਮੌਕਟੇਲ ਸੈਕਸ਼ਨ ਹੋ ਗਿਆ, ਕੌਂਟੀ ਸੈਕਸ਼ਨ, ਚਾਈਨੀਜ਼ ਹੋ ਗਿਆ, ਹਾਊਸਕੀਪਿੰਗ ਵਾਲੇ ਹੋ ਗਏ, ਸਾਰੇ ਪਾ ਕੇ ਸਾਡੇ ਕੋਲ 14 EMPLOYEES ਆ।